ਆਪਾਂ ਰੀਬਿਲਟ ਪੰਜਾਬ ਦੇ ਨਾਂ ਥੱਲੇ ਇਹ ਰੈਲੀ ਕਰ ਰਹੇ ਹਾਂ। ਸਾਡੀ ਜੀ ਇੱਕ ਵੈਬਸਾਈਟ ਆ ride for cause dot C A, ਉਹਦੇ ਤੇ ਜਾਓਗੇ ਜਦੋਂ ਤੁਸੀਂ ਕਲਿੱਕ ਕਰੋਗੇ, ਉੱਥੇ ਲਿੰਕ ਬਣਿਆ ਹੋਇਆ ਤੇ ਤੁਸੀਂ ਆਪਣੀ ਡੋਨੇਸ਼ਨ ਦਿਓਗੇ। ਤੁਹਾਡੀ ਬਿਲਕੁਲ ਸਿਕਿਉਰ ਵੈਬਸਾਈਟ ਆ, ਯੂਨਾਈਟਿਡ ਸਿੱਖਸ ਵੱਲੋਂ ਟੈਕਸ ਰਿਬੇਟ ਰਸੀਦ ਮਿਲੇਗੀ।
ਤੋਂ ਵੱਡੀ ਗੱਲ ਇਹੀ ਹੁੰਦੀ ਆ ਬਈ ਜਿਹੜੀ ਆਪਾਂ ਮਾਇਆ ਇਕੱਠੀ ਕਰਦੇ ਆ ਜੇ ਕਿਸੇ ਦੀ ਹੈਲਪ ਲਈ ਵੀ ਉਹ ਸਹੀ ਤਰੀਕੇ ਔਰ ਸਹੀ ਜਗ੍ਹਾ ਤੇ ਉੱਤੇ ਲੱਗੇ। ਇਹਦੇ ਕੰਨੀਆਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਸ ਗੱਲ ਦੀ ਅਸੀਂ ਬਿਲਕੁਲ ਗਾਰੰਟੀ ਲੈਂਦੇ ਹਾਂ। ਵੱਖ-ਵੱਖ organisation, Ontario Gurdwara committee, Ontario council ਜਾਂ ਵੱਖ-ਵੱਖ ਗੁਰਦੁਆਰਾ ਸਾਹਿਬਾਨ ਫੰਡ ਕਰ ਰਹੇ ਆ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਜਿੱਥੋਂ ਜਿਹੜਾ ਤੁਹਾਡੇ ਕਨਵੀਨੀਅੰਟ ਆ ਉੱਥੇ ਜਾ ਕੇ ਡੋਨੇਸ਼ਨ ਕਰੋ।
ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਜੇ ਅਸੀਂ ਇੱਕ ਸੂਈ ਲੈਣ ਜਾਈਏ ਨਾ ਬਟਨ ਲਾਉਣ ਲਈ, ਅੱਜ ਦੇ ਦਿਨ 'ਚ ਮੇਰਾ ਸੂਈ ਵੀ ਸ਼ਾਇਦ ਪੰਜ ਕੁ ਰੁਪਏ ਦੀ ਆਉਂਦੀ ਹੋਵੇ। ਤੇ ਉਹਨਾਂ ਜਿਹੜੇ ਲੋਕ ਇਸ ਹੜ੍ਹ ਹੜ੍ਹ ਦੇ ਵਿੱਚ ਪੀੜਤ ਹੋਏ ਨੇ, ਉਹਨਾਂ ਨੇ ਸੂਈਆਂ ਵੀ ਬਾਏ ਕਰਨੀਆਂ ਨੇ, ਉੱਥੋਂ ਸ਼ੁਰੂ ਕਰਨੀ ਆ ਆਪਣੀ ਲਾਈਫ।
ਉਹ ਰਲ ਮਿਲ ਕੇ ਸਾਰਿਆਂ ਨੇ ਕੀਤਾ। ਤੇ ਅੱਜ ਦਾ ਜਿਹੜਾ ਉਪਰਾਲਾ ਆ, ਇਹ Sikh support motorcycle club Canada ਤੇ ਯੂਨਾਈਟਿਡ ਸਿੱਖਸ ਰਲ ਕੇ ਕਰ ਰਹੇ ਨੇ, ਜਿਹਦੇ ਵਿੱਚ ਸਿੱਖ ਮੋਟਰਸਾਈਕਲ ਕਲੱਬ ਵਾਲਿਆਂ ਨੇ ਬੜਾ ਵੱਡਾ ਹਿੰਮਤ ਕੀਤੀ, ਉਪਰਾਲਾ ਕੀਤਾ। ਉਹਨਾਂ ਕਿਹਾ ਕਿ ਅਸੀਂ ਤੁਹਾਡੇ ਵਾਸਤੇ, ਤੁਹਾਡੇ ਨਾਲ ਮਿਲ ਕੇ ਪੰਜਾਬ ਦੇ ਪੀੜਤਾਂ ਵਾਸਤੇ ਅਸੀਂ ਰਾਈਡ ਕਰਾਂਗੇ। ਕੈਨੇਡਾ ਦਾ ਟੀਚਾ ਆ ਕਿ ਕੈਨੇਡਾ ਦੀ ਸੰਗਤ ਵੱਲੋਂ ਆਲਮੋਸਟ ਅਪਰੋਕਸੀਮੇਟਲੀ ਸਾਡਾ ਮਿਲੀਅਨ ਡਾਲਰ ਦਾ ਟੀਚਾ ਹੈ, ਉਹਦੇ ਵਿੱਚੋਂ ਕਾਫੀ ਵੱਡਾ ਹਿੱਸਾ ਜਿਹੜਾ ਆ ਉਹ ਸੰਗਤ ਨੇ ਡੋਨੇਟ ਵੀ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ ਔਰ ਮੇਰੇ ਨਾਲ ਬਾਈ ਲਖਵਿੰਦਰ ਸਿੰਘ ਨੇ, ਔਰ ਅੱਜ ਸਿੱਖ ਮੋਟਰਸਾਈਕਲ ਕਲੱਬ ਤੇ ਯੂਨਾਈਟਿਡ ਸਿੱਖ ਨੇ ਇੱਕ ਮੁਹਿੰਮ ਜਿਹੜੀ ਰੈਲੀ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਪੰਜਾਬ ਨੂੰ ਰੀਬਿਲਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਦੁਬਾਰਾ ਮੁੜ ਸੁਰਜੀਤ ਕਰਨ ਲਈ। ਔਰ ਤੁਹਾਨੂੰ ਪਤਾ ਪਿਛਲੇ ਦਿਨੀ ਜਿਹੜੇ ਹੜ੍ਹਾਂ ਦੀ ਮਾਰ ਦੇ ਹੇਠ ਪੰਜਾਬ ਆਇਆ ਸੀ। ਸੋ ਬਾਈ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਤੇ ਅੱਜ ਤੁਸੀਂ ਸਾਡੇ ਕੋਲੇ ਪਹੁੰਚੇ ਹੋ ਸਾਡੀ ਕਵਰੇਜ ਕਰਨ ਲਈ, ਸਾਡਾ ਸੁਨੇਹਾ ਸੰਗਤਾਂ ਤੱਕ ਪਹੁੰਚਾਉਣ ਲਈ। ਆਪਾਂ ਰੀਬਿਲਟ ਪੰਜਾਬ ਦੇ ਨਾਂ ਥੱਲੇ ਇਹ ਰੈਲੀ ਕਰ ਰਹੇ ਹਾਂ ਅੱਜ।
ਤੇ ਇਹ ਜਿਹੜੀ ਰੈਲੀ ਸ਼ੁਰੂ ਕੀਤੀ ਹੈ ਜੀ, ਇਹ ਕਿੱਥੋਂ ਚੱਲ ਕੇ ਕਿੱਥੇ ਤੱਕ ਜਾਏਗੀ ਔਰ ਕੀ ਫੰਡ ਰੇਜ਼ ਕਿਵੇਂ ਕੀਤਾ ਜਾ ਸਕਦਾ, ਲੋਕ ਕਿਵੇਂ ਆਪਾਂ ਨੂੰ ਦੇ ਸਕਦੇ ਜਾਂ ਆਪਾਂ ਕਿਵੇਂ ਕਲੈਕਟ ਕਰੋਗੇ?
ਸਾਡੀ ਜੀ ਇੱਕ ਵੈਬਸਾਈਟ ਆ ride for cause dot C A, ਉਹਦੇ ਤੇ ਜਾਓਗੇ ਜਦੋਂ ਤੁਸੀਂ ਕਲਿੱਕ ਕਰੋਗੇ, ਉੱਥੇ ਲਿੰਕ ਬਣਿਆ ਹੋਇਆ ਤੇ ਤੁਸੀਂ ਆਪਣੀ ਡੋਨੇਸ਼ਨ ਦਿਓਗੇ। ਤੁਹਾਡੀ ਬਿਲਕੁਲ ਸਿਕਿਉਰ ਵੈਬਸਾਈਟ ਆ, ਯੂਨਾਈਟਿਡ ਸਿੱਖਸ ਵੱਲੋਂ ਟੈਕਸ ਰਿਬੇਟ ਰਸੀਦ ਮਿਲੇਗੀ, ਕਿਉਂਕਿ Sikh motorcycle club United Sikhs ਦੇ ਨਾਲ ਰਲ ਕੇ ਇਹ ਮੁਹਿੰਮ ਕਰ ਰਿਹਾ। ਯੂਨਾਈਟਿਡ ਸਿੱਖਸ ਇੱਕ ਨੋਨ ਆਰਗੇਨਾਈਜੇਸ਼ਨ ਆ ਜਿਹੜੀ ਪੰਜਾਬ ਜ਼ੀਰੋ ਗਰਾਊਂਡ ਦੇ ਉੱਤੇ ਕੰਮ ਕਰ ਰਹੀ ਆ।
ਔਰ ਜੇ ਆਪਾਂ ਗੱਲ ਕੀਤੀ ਜਾਵੇ, ਹੋਰ ਵੀ ਕਈ ਸੰਸਥਾਵਾਂ ਕੰਨੀਓ ਇਹ ਉਪਰਾਲੇ ਕੀਤੇ ਗਏ ਆ ਜੀ, ਔਰ ਲੋਕਾਂ ਦਾ ਸਭ ਤੋਂ ਵੱਡੀ ਗੱਲ ਇਹੀ ਹੁੰਦੀ ਆ ਬਈ ਜਿਹੜੀ ਆਪਾਂ ਮਾਇਆ ਇਕੱਠੀ ਕਰਦੇ ਆ ਜੇ ਕਿਸੇ ਦੀ ਹੈਲਪ ਲਈ, ਵੀ ਉਹ ਸਹੀ ਤਰੀਕੇ ਔਰ ਸਹੀ ਜਗ੍ਹਾ ਦੇ ਉੱਤੇ ਲੱਗੇ। ਇਹਦੇ ਕੰਨੀਓ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਸ ਗੱਲ ਦੀ ਅਸੀਂ ਬਿਲਕੁਲ ਗਾਰੰਟੀ ਲੈਂਦੇ ਹਾਂ। ਵੱਖ-ਵੱਖ organisation, Ontario Gurdwara committee, Ontario council ਜਾਂ ਵੱਖ-ਵੱਖ ਗੁਰਦੁਆਰਾ ਸਾਹਿਬਾਨ ਫੰਡ ਕਰ ਰਹੇ ਆ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਜਿੱਥੋਂ ਜਿਹੜਾ ਤੁਹਾਡੇ ਕਨਵੀਨੀਅੰਟ ਆ, ਉੱਥੇ ਜਾ ਕੇ ਡੋਨੇਸ਼ਨ ਕਰੋ। ਸਾਰੀਆਂ ਆਰਗੇਨਾਈਜੇਸ਼ਨਾਂ ਬੜੇ ਵਧੀਆ ਤਰੀਕੇ ਦੇ ਨਾਲ, ਅਸੀਂ ਯੂਨਾਈਟਿਡ ਸਿੱਖ ਨੂੰ ਇਸ ਕਰਕੇ ਚੂਜ਼ ਕੀਤਾ ਸੀ ਵੀ ਯੂਨਾਈਟਿਡ ਸਿੱਖਸ ਇਕੱਲਾ ਲੰਗਰ ਨਹੀਂ ਲਾਉਂਦੀ, ਇਹ ਹੋਰ ਵੀ ਹੈਲਪ ਕਰਦੀ ਆ। ਪਹਿਲਾਂ ਇਹ ਐਨਾਲਾਈਜ਼ ਕਰਦੇ ਨੇ ਵੀ ਕਿਹੜੇ ਪਰਿਵਾਰ ਨੂੰ ਕਿਸ ਚੀਜ਼ ਦੀ ਜ਼ਰੂਰਤ ਆ, ਉਹਦੇ ਹਿਸਾਬ ਦੇ ਨਾਲ ਫਿਰ ਦਿੱਤਾ ਜਾਂਦਾ। ਜਿਵੇਂ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਕੋਈ ਬਹੁਤੀ ਮਦਦ ਨਹੀਂ, ਪਰ ਉਹਨਾਂ ਨੇ ਇੱਕ ਕੰਮ ਕੀਤਾ, ਉਹਨਾਂ ਨੇ ਔਰਗੇ ਡੀਸੀ ਸਾਹਿਬ ਨੇ ਆਰਗੇਨਾਈਜ਼ ਕੀਤਾ ਤੇ ਉਹਨਾਂ ਨੇ ਗਿਆਰਾਂ ਪਿੰਡ ਯੂਨਾਈਟਿਡ ਸਿੱਖਸ ਨੂੰ ਦਿੱਤੇ ਨੇ, ਜਿਹਦੇ 'ਚ ਆਪਾਂ ਲੋਕਾਂ ਦੇ ਘਰ ਵੀ ਬਣਾਉਣੇ ਨੇ, ਲੋਕਾਂ ਦੇ ਪਸ਼ੂ ਮਰ ਗਏ ਉਹਨਾਂ ਦੀ ਹੈਲਪ ਕਰਨੀ ਆ, ਕਿਸੇ ਦੀਆਂ ਜ਼ਮੀਨਾਂ, ਬੀਜ, ਖਾਦ, ਉਹ ਹਰ ਤਰ੍ਹਾਂ ਦੀ ਜਿੱਦਾਂ ਗਰਾਊਂਡ ਦੇ ਉੱਤੇ ਅਸੈਸ ਕਰਕੇ ਵੀ ਕਿਸ ਬੰਦੇ ਨੂੰ ਕਿੰਨੀ ਜ਼ਰੂਰਤ ਆ, ਉਹਦੇ ਹਿਸਾਬ ਨਾਲ ਦਿੱਤਾ ਜਾਂਦਾ ਜੀ।
ਤੇ ਇਹਦੇ ਵਿੱਚ ਕੋਈ ਖਾਸ ਇਲਾਕਾ ਵੀ ਆਪਾਂ ਚੁਣਿਆ ਜੀ ਪੰਜਾਬ ਦੇ ਵਿੱਚ, ਜਿਵੇਂ ਕੋਈ ਜ਼ਿਲ੍ਹਾ ਗੁਰਦਾਸਪੁਰ ਆ, ਫਾਜ਼ਿਲਕਾ, ਤਰਨਤਾਰਨ, ਕੋਈ ਕਿਹੜੇ ਇਲਾਕੇ ਨੂੰ ਚੁਣਿਆ ਗਿਆ ਜੀ ਵੈਸੇ?
ਯੂਨਾਈਟਿਡ ਸਿੱਖਸ ਨੂੰ ਜੀ ਫਿਰੋਜ਼ਪੁਰ ਦੇ ਅਲੱਗ ਗਿਆਰਾਂ ਪਿੰਡ ਮਿਲੇ ਹੋਏ ਆ। ਉਹ ਗਿਆਰਾਂ ਪਿੰਡਾਂ ਨੂੰ ਰੀਬਿਲਡ ਕਰਨ ਵਾਸਤੇ ਯੂਨਾਈਟਿਡ ਸਿੱਖਸ ਦੀ ਡਿਊਟੀ ਆ। ਉਹ ਬੜਾ ਵਧੀਆ ਤਰੀਕਾ ਅਪਣਾਇਆ, ਕਿਉਂਕਿ ਨਹੀਂ ਸਾਰੀ ਮਦਦ ਇੱਕ ਥਾਂ ਤੇ ਜਾਈ ਜਾਂਦੀ ਸੀ, ਹੁਣ ਡਿਵਾਈਡ ਕਰ ਲਈ। ਹੁਣ ਗਿਆਰਾਂ ਪਿੰਡ ਨੇ ਜਿਹੜੇ ਯੂਨਾਈਟਿਡ ਸਿੱਖਸ ਨੂੰ ਪਤਾ ਵੀ ਆਹ ਗਿਆਰਾਂ ਪਿੰਡਾਂ ਦੇ ਵਿੱਚ ਅਸੀਂ ਕੰਮ ਕਰਨਾ। ਸੰਗਤਾਂ ਨੂੰ, ਜਿਹੜੇ ਬੰਦੇ ਵਰਕਰ ਸਾਡੇ ਕਰਦੇ ਆ ਕੰਮ, ਉਹਨਾਂ ਵਾਸਤੇ ਵੀ ਸੌਖਾ, ਇੱਥੋਂ ਸਾਡੇ ਵਾਸਤੇ ਬਹੁਤ ਸੌਖਾ। ਜਿੰਨੇ ਬਾਹਰ ਪੰਜਾਬੀ ਵਸਦੇ ਨੇ, ਸਿੱਖ ਵਸਦੇ ਨੇ, ਪੰਜਾਬ ਉਹਨਾਂ ਦੇ ਦਿਲਾਂ 'ਚ ਧੜਕਦਾ। ਪੰਜਾਬ, ਅੱਧਾ ਪੰਜਾਬ ਤਬਾਹ ਹੋ ਗਿਆ, ਉਹਨੂੰ ਖੜ੍ਹਾ ਕਰਨ ਵਾਸਤੇ ਡੇ ਫਸਟ ਤੋਂ ਸੰਗਤ ਲੱਗੀ ਹੋਈ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰ ਹੁਣ ਅਸਲ ਮਦਦ ਦੀ ਲੋੜ ਆ, ਕਿਉਂਕਿ ਪਾਣੀ ਉਤਰਨ ਤੋਂ ਬਾਅਦ ਬਿਮਾਰੀਆਂ ਵੀ ਫੈਲਦੀਆਂ ਨੇ, ਲੋਕਾਂ ਨੂੰ ਲੋੜ ਪੈਂਦੀ ਆ। ਹੁਣ ਅਸਲ ਲੋੜ ਆ ਤੇ ਆਪਾਂ ਇਸ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਪਾਈਏ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਰਾਈਡ ਆ, ਜਿਵੇਂ ਬਾਈ ਲਖਵਿੰਦਰ ਹੁਣਾਂ ਨੇ ਦੱਸਿਆ ਵੀ ਇਹ ਇੱਕ ਚੰਗੇ ਕੌਜ਼ ਲਈ ਹਰ ਵਕਤ ਆਪਾਂ ਕਰਦੇ ਰਹਿੰਦੇ ਹਾਂ, ਜਿਹੜਾ Sikh Motorcycle club ਆ ਜਾਂ ਯੂਨਾਈਟਿਡ ਸਿੱਖ ਦਾ ਇੱਕ ਜਿਹੜਾ ਇਹ ਕੋਲੈਬੋਰੇਸ਼ਨ ਜਿਹਨੂੰ ਆਪਾਂ ਸਾਂਝਾ ਉਦਮ ਕਹਿ ਦਈਏ, ਤੁਸੀਂ ਕੀ ਕਹਿਣਾ ਚਾਹੋਗੇ?
ਜਦੋਂ ਜ਼ਮੀਨਾਂ ਖਤਮ ਹੋ ਗਈਆਂ ਜੀ, ਫਸਲ ਨਹੀਂ ਹੋਣੀ, ਫਸਲ ਤੋਂ ਬਾਅਦ ਜੀ ਉਹ ਮੰਡੀਆਂ ਤੱਕ ਨਹੀਂ ਪਹੁੰਚਣੀ, ਵਿਆਹ ਸ਼ਾਦੀਆਂ, ਹਰ ਚੀਜ਼ ਜਿਹੜੀ ਆ ਉਹਨਾਂ ਚੀਜ਼ਾਂ ਨਾਲ ਜੁੜੀ ਆ। ਮੈਂ ਤਾਂ ਇਹ ਗੱਲ ਕਹਿੰਦਾ ਹੁੰਦਾ ਵੀ ਜੇ ਅਸੀਂ ਇੱਕ ਸੂਈ ਲੈਣ ਜਾਈਏ ਨਾ ਬਟਨ ਲਾਉਣ ਲਈ, ਅੱਜ ਦੇ ਦਿਨ 'ਚ ਮੇਰੇ ਖਿਆਲ ਸੂਈ ਵੀ ਸ਼ਾਇਦ ਪੰਜ ਕੁ ਰੁਪਏ ਦੀ ਆਉਂਦੀ ਹੋਊ। ਅਤੇ ਉਹਨਾਂ ਜਿਹੜੇ ਲੋਕ ਇਸ ਹੜ੍ਹ ਹੜ੍ਹ ਦੇ ਵਿੱਚ ਪੀੜਤ ਹੋਏ ਨੇ, ਉਹਨਾਂ ਨੇ ਸੂਈਆਂ ਵੀ ਬਾਏ ਕਰਨੀਆਂ ਨੇ, ਉੱਥੋਂ ਸ਼ੁਰੂ ਕਰਨੀ ਆ ਆਪਣੀ ਲਾਈਫ। ਤੁਸੀਂ ਅੰਦਾਜ਼ਾ ਲਓ ਕਿੱਡੀ ਦੁਸ਼ਵਾਰ ਭਰਾ ਸਮਾਂ ਹੋਊਗਾ ਉਹਨਾਂ ਦੇ ਲਈ। ਔਰ ਅਸੀਂ ਇੱਥੇ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਬਾਹਰਲੇ ਮੁਲਕਾਂ 'ਚ ਬੈਠੇ ਲੋਕ ਜਿਹੜੇ ਆ ਬੜੀ ਬਹੁਤ ਵਧੀਆ ਸ਼ਾਨਾਮਈ ਜ਼ਿੰਦਗੀ ਜਿਉਂ ਰਹੇ ਆ ਗੁਰੂ ਦੀ ਬਖਸ਼ਿਸ਼ ਦੇ ਨਾਲ ਜੀ। ਔਰ ਸਾਡਾ ਇੱਕ ਅਖਲਾਕੀ ਫਰਜ਼ ਬਣ ਜਾਂਦਾ ਵੀ ਅਸੀਂ ਤਿਲ ਫੁੱਲ, ਜ਼ਰੂਰੀ ਨਹੀਂ ਹੈ ਕੋਈ ਬਹੁਤ ਵੱਡੀਆਂ ਰਕਮਾਂ ਜੀ, ਜਿੰਨਾ ਵੀ ਕੋਈ ਬੰਦਾ ਮੁਨਾਸਬ। ਮੈਂ ਤਾਂ ਕਈ ਵਾਰੀ ਇਹ ਵੀ ਕਹਿੰਦਾ ਹੁੰਦਾ ਯਾਰ ਘਰ ਦੇ ਪੰਜ ਜੀ ਆ, ਪੰਜ ਡਾਲਰ ਹੀ ਦੇ ਦਿਓ, ਹੈ ਨਾ। ਉਹਦੇ ਨਾਲ ਜੀ ਪੈਨੀ ਪੈਨੀ ਦੇ ਨਾਲ ਬਹੁਤ ਵੱਡਾ ਇੱਕ ਸਲਾਬ ਖੜ੍ਹਾ ਹੋ ਜਾਂਦਾ ਜੀ। ਔਰ ਉਹਨਾਂ ਭੈਣ ਭਰਾਵਾਂ ਨੂੰ ਬੜੀ ਵੱਡੀ ਲੋੜ ਆ। ਯੂਨਾਈਟਿਡ ਸਿੱਖਸ ਦੇ ਨਾਲ ਰਲਣ ਦਾ ਸਾਡਾ ਮਕਸਦ ਇੱਕ ਇਹ ਵੀ ਹੈਗਾ ਜੀ ਕਿ ਕੁਛ ਨਾਮਵਰ ਜਥੇਬੰਦੀਆਂ, ਜਿਨ੍ਹਾਂ 'ਚੋਂ ਯੂਨਾਈਟਿਡ ਸਿੱਖਸ ਇੱਕ ਆਰਗੇਨਾਈਜੇਸ਼ਨ ਹੈਗੀ ਆ, ਜਿਨ੍ਹਾਂ ਦਾ ਇੱਕ ਪੂਰੇ ਦਾ ਪੂਰਾ ਡਾਟਾਬੇਸ ਤੇ ਸੈਟਅਪ ਹੈਗਾ ਜੀ।
ਮਤਲਬ ਕਿ ਇਹ ਨਹੀਂ ਹੈਗਾ ਕਿ ਜਿਹੜਾ ਕੰਮ ਕਰ ਰਹੇ ਨੇ ਉਹਨੂੰ ਵਿੱਚੋਂ ਛੱਡ ਕੇ ਵਾਪਸ ਆ ਜਾਣਗੇ ਤੇ ਉਹਨੂੰ ਕੰਪਲੀਟ ਨਹੀਂ ਕਰਨਗੇ, ਹੈ ਨਾ ਜੀ। ਔਰ ਸਾਨੂੰ ਇਸ ਇਹ ਯੂਨਾਈਟਿਡ ਸਿੱਖਸ ਤੋਂ ਇਹ ਆਸ ਹੈਗੀ ਆ ਕਿ ਉਹ ਉਸ ਵਿੱਢੇ ਹੋਏ ਕੰਮ ਨੂੰ ਜਦੋਂ ਤੱਕ ਉਹਨਾਂ ਲੋਕਾਂ ਦੀ ਲਾਈਫ ਜਿਹੜੀ ਆ ਨੋਰਮਲ ਆਮ ਵਰਗੀ ਨਹੀਂ ਹੋ ਜਾਂਦੀ, ਉਨੀ ਦੇਰ ਇਹ ਉਹਨਾਂ ਦੇ ਨਾਲ ਲੱਗੇ ਰਹਿਣਗੇ ਤੇ ਜਿਹੜੇ ਬਾਹਰਲੇ ਮੁਲਕਾਂ 'ਚ ਬੈਠੇ ਲੋਕ ਨੇ ਲਗਾਤਾਰ ਇਹਨਾਂ ਦਾ ਸਾਥ ਦਿੰਦੇ ਰਹਿਣਗੇ ਜੀ।
ਸੋ ਸਾਡੇ ਨਾਲ ਯੂਨਾਈਟਿਡ ਸਿੱਖ ਐਨ ਜੀ ਓ ਦੇ ਮੈਂਬਰ ਜਿਹੜੇ ਰਣਵੀਰ ਸਿੰਘ ਜੀ ਨੇ। ਸੋ ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਜਿਹੜੀ ਬਹੁਤ ਹੀ ਧੰਨਵਾਦ ਤੁਹਾਡਾ ਵੀ ਜਿਹੜਾ ਤੁਸੀਂ ਇਹ ਪੰਜਾਬ ਦੇ ਜਿਹੜੇ ਤਰਾਸਦੀ ਜਿਹੜੀ ਆਈ ਆ ਉਹਦੇ ਲਈ ਆਪਾਂ ਇਹ ਫੰਡ ਰੇਜ਼ ਇਹ ਕਾਜ਼ ਕਰ ਰਹੇ ਹਾਂ। ਸੋ ਅੱਜ ਸਿੱਖ ਮੋਟਰਸਾਈਕਲ ਕਲੱਬ ਨਾਲ ਮਿਲ ਕੇ ਜਿਹੜਾ ਆਪਾਂ ਇੱਕ ਕਾਜ਼ ਕੀਤਾ, ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਡੇਲੀ ਪੋਸਟ ਦੇ ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਹੈ ਕਿ ਆਪਾਂ ਸਾਰੇ ਜਾਣੂ ਆ ਕਿ ਪੰਜਾਬ ਦੇ ਅੰਦਰ ਬੜੇ ਭਿਆਨਕ ਹੜ੍ਹ ਆਏ ਨੇ, ਜਿਨ੍ਹਾਂ ਦੇ ਵਿੱਚ ਆਲਮੋਸਟ ਚੌਥਾ ਹਿੱਸਾ ਪੰਜਾਬ ਦਾ ਜਿਹੜਾ ਸੀ ਉਹ ਪਾਣੀ ਅੰਦਰ ਡੁੱਬ ਗਿਆ। ਪਰ ਗੁਰੂ ਮਹਾਰਾਜ ਦੀ ਜੋ ਬਖਸ਼ਿਸ਼ ਹੈ ਆਪਣੀ ਕਮਿਊਨਿਟੀ ਦੇ ਅੰਦਰ, ਜੋ ਸਾਡੇ ਅੰਦਰ ਸੇਵਾ ਭਾਵਨਾ ਆ, ਉਹਦੇ ਅਧੀਨ ਸਾਰਾ ਹੀ ਪੰਜਾਬ ਉੱਠ ਖੜ੍ਹਾ ਹੋਇਆ। ਉਹ ਚਾਹੇ ਪੰਜਾਬ ਵਿੱਚ ਵਸਦੇ ਪੰਜਾਬੀ ਸਨ, ਚਾਹੇ ਉਹ ਦੁਨੀਆ ਭਰ ਵਿੱਚ ਵਸਦੇ ਪੰਜਾਬੀ ਸਨ, ਉਹਨਾਂ ਨੇ ਸਿਰ ਜੋੜ ਕੇ ਬੜੀ ਮਿਹਨਤ ਨਾਲ ਪੰਜਾਬ ਨੂੰ ਉਸ ਸਮੇਂ ਚੋਂ ਬਾਹਰ ਕੱਢਿਆ, ਜਿਹੜਾ ਪਹਿਲਾ ਸਮਾਂ ਸੀ ਜਿਹਦੇ ਵਿੱਚ ਅਸੀਂ ਲੋਕਾਂ ਨੂੰ ਸਰਵਾਈਵਲ ਦਾ ਪਾਣੀ ਚੋਂ ਬਾਹਰ ਕੱਢਣਾ, ਉਸ ਤੋਂ ਬਾਅਦ ਖਾਣੇ ਦਾ ਬੰਦੋਬਸਤ ਕਰਨਾ, ਉਹਨਾਂ ਨੂੰ ਮੈਡੀਕਲ ਸਹੂਲਤਾਂ ਦਾ ਅਰੇਂਜਮੈਂਟ ਕਰਨਾ, ਉਹ ਰਲ ਮਿਲ ਕੇ ਸਾਰਿਆਂ ਨੇ ਕੀਤਾ। ਤੇ ਅੱਜ ਦਾ ਜਿਹੜਾ ਉਪਰਾਲਾ ਆ ਇਹ Sikh support motorcycle club Canada ਤੇ ਯੂਨਾਈਟਿਡ ਸਿੱਖਸ ਰਲ ਕੇ ਕਰ ਰਹੇ ਨੇ, ਜਿਹਦੇ ਵਿੱਚ ਸਿੱਖ ਮੋਟਰਸਾਈਕਲ ਕਲੱਬ ਵਾਲਿਆਂ ਨੇ ਬੜਾ ਵੱਡਾ ਹਿੰਮਤ ਕੀਤੀ, ਉਪਰਾਲਾ ਕੀਤਾ। ਉਹਨਾਂ ਕਿਹਾ ਕਿ ਅਸੀਂ ਤੁਹਾਡੇ ਵਾਸਤੇ, ਤੁਹਾਡੇ ਨਾਲ ਮਿਲ ਕੇ ਪੰਜਾਬ ਦੇ ਪੀੜਤਾਂ ਵਾਸਤੇ ਅਸੀਂ ਰਾਈਡ ਕਰਾਂਗੇ, ਜਿਹਦੇ ਵਿੱਚ ਹੋਰ ਮਾਇਆ ਇਕੱਤਰ ਕੀਤੀ ਜਾ ਸਕੇ, ਜਿਹੜੀ ਕਿ ਆਉਣ ਵਾਲੇ ਜਿਹੜੇ ਕਾਰਜ ਸਾਡੇ ਨੇ ਰੀਹੈਬਿਲਿਟੇਸ਼ਨ ਦੇ, ਉਹਦੇ ਵਿੱਚ ਅਗਲੇ ਜਿਹੜੇ ਪ੍ਰਬੰਧ ਨੇ, ਬੰਦੋਬਸਤ ਨੇ, ਉਹ ਚੰਗੇ ਤਰੀਕੇ ਨਾਲ ਕੀਤੇ ਜਾ ਸਕਣ।
ਔਰ ਜੇ ਆਪਾਂ ਫੰਡ ਦੀ ਗੱਲ ਕੀਤੀ ਜਾਵੇ, ਪਹਿਲਾਂ ਵੀ ਆਪਾਂ ਕਈ ਦਿਨਾਂ ਤੋਂ ਫੰਡ ਰੇਜ਼ ਕਰ ਰਹੇ ਹਾਂ, ਕੋਈ ਹੈ ਜੀ ਵੀ ਇੰਨੀ ਕੁ ਵੀ ਆਪਣਾ ਹੀ ਫੰਡ ਆਪਾਂ ਰੇਜ਼ ਕਰ ਚੁੱਕੇ ਹਾਂ ਤੇ ਆਪਣਾ ਟੀਚਾ ਜਿਹੜਾ ਮੇਨ ਆ, ਵੈਸੇ ਤਾਂ ਚਲੋ ਇਸ ਚੀਜ਼ ਦਾ ਕੋਈ ਟੀਚਾ ਹੀ ਨਹੀਂ ਕਿਉਂਕਿ ਹਾਲੇ ਤਾਂ ਕੰਮ ਚੱਲੀ ਜਾ ਰਹੇ ਨੇ, ਹਾਲੇ ਤਾਂ ਮਾਇਆ ਜਿੰਨੀ ਆਊ ਉਨੀ ਘੱਟ ਆ ਜੀ, ਕੋਈ ਹੈ ਜੀ ਹਾਲੇ ਫਿਗਰ ਐਸੀ?
ਜੀ, ਇਸ ਤਰ੍ਹਾਂ ਹੈ ਕਿ ਸਾਡਾ ਜਿਹੜਾ ਕੈਨੇਡਾ ਦਾ ਟੀਚਾ ਆ ਕਿ ਕੈਨੇਡਾ ਦੀ ਸੰਗਤ ਵੱਲੋਂ ਆਲਮੋਸਟ ਅਪਰੋਕਸੀਮੇਟਲੀ ਸਾਡਾ ਮਿਲੀਅਨ ਡਾਲਰ ਦਾ ਟੀਚਾ ਆ, ਉਹਦੇ ਵਿੱਚੋਂ ਕਾਫੀ ਵੱਡਾ ਹਿੱਸਾ ਜਿਹੜਾ ਆ ਉਹ ਸੰਗਤ ਨੇ ਡੋਨੇਟ ਵੀ ਕੀਤਾ ਆ। ਪਰ ਅਗੇਨ ਜਿੱਦਾਂ ਤੁਸੀਂ ਵੀ ਕਿਹਾ ਆ ਕਿ ਇਹ ਜਿਹੜੇ ਕਾਰਜ ਨੇ ਨਾ, ਇਹ ਆਲਮੋਸਟ ਸਾਰਾ ਸਾਲ ਚੱਲਣੇ ਨੇ। ਹੁਣ ਜਿਹਦਾ ਘਰ ਢਹਿ ਗਿਆ ਜਾਂ ਡਿੱਗ ਗਿਆ, ਉਹ ਦੋ ਚਾਰ ਦਿਨ ਦੇ ਵਿੱਚ ਤਾਂ ਬਣਨਾ ਨਹੀਂ ਹੈ, ਉਹਨੂੰ ਛੇ ਮਹੀਨੇ ਸਾਲ ਲੱਗਣਾ। ਉਹਦੇ ਨਾਲ ਨਾਲ ਜਿਹੜੀਆਂ ਪੈਲੀਆਂ ਸਾਫ਼ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਵੀ ਟਾਈਮ ਲੱਗਣਾ, ਔਰ ਜਿਹੜੇ ਜਿਹਨਾਂ ਲੋਕਾਂ ਦੇ ਪਸ਼ੂ ਰੁੜ ਗਏ ਨੇ ਜਾਂ ਹੋਰ ਵੀ ਨੁਕਸਾਨ ਹੋਏ ਨੇ, ਉਹਨਾਂ ਨੂੰ ਉਹ ਸਾਰਾ ਅਰੇਂਜਮੈਂਟ ਕਰਨਾ। ਸੋ ਇਹ ਬੜਾ ਲੰਮਾ ਕਾਰਜ ਆ, ਇਹਦੇ ਵਿੱਚ ਸੰਗਤ ਦੀ ਜਿਹੜੀ ਭਰਪੂਰ ਜਿਹੜੀ ਮਦਦ ਦੀ ਲੋੜ ਆ, ਤਾਂ ਕਿ ਇਹ ਜਿਹੜੇ ਲੋਕ ਨੇ ਆਪਣੇ, ਉਹਨਾਂ ਨੂੰ ਆਪਾਂ ਉਹਨਾਂ ਦੇ ਹਾਲਤ 'ਤੇ ਜਾਂ ਹੜ੍ਹ ਦੀ ਹਾਲਤ ਵਿੱਚ ਨਾ ਛੱਡੀਏ। ਉਹਨਾਂ ਨੂੰ ਜਿਹੜੇ ਉਹ ਹੜ੍ਹ ਤੋਂ ਪਹਿਲਾਂ ਵਾਲੀ ਸਿਚੁਏਸ਼ਨ ਵਿੱਚ ਸਨ, ਉਹਨਾਂ ਨੂੰ ਅਸੀਂ ਉਸ ਹਾਲਾਤ ਵਿੱਚ ਘੱਟ ਤੋਂ ਘੱਟ ਲੈ ਆਈਏ। ਤੇ ਅਸੀਂ ਜਾਣਦੇ ਹੁਣ ਸਰਦੀਆਂ ਦਾ ਟਾਈਮ ਆਉਣ ਵਾਲਾ ਆ, ਬਹੁਤ ਸਾਰੇ ਪਰਿਵਾਰ ਨੇ ਜਿਨ੍ਹਾਂ ਨੇ ਇਹਨਾਂ ਮਹੀਨਿਆਂ ਵਿੱਚ ਨਵੰਬਰ, ਦਸੰਬਰ, ਜਨਵਰੀ ਤੱਕ ਬੱਚਿਆਂ ਦੀਆਂ ਮੈਰਿਜ ਦਾ ਉਪਰਾਲਾ ਕੀਤਾ ਹੁੰਦਾ ਆ ਜਾਂ ਹੋਰ ਇਸ ਤਰੀਕੇ ਦੇ ਫੰਕਸ਼ਨ ਰੱਖੇ ਹੁੰਦੇ ਨੇ। ਸੋ ਫਸਲ ਤਾਂ ਚਲੀ ਗਈ ਜਿਹੜੀ ਆ ਅਸੀਂ ਇਸ ਝੋਨੇ ਦੀ ਫਸਲ ਸੀ ਜਿਹੜੀ, ਉਹ ਤਾਂ ਜਾਂਦੀ ਰਹੀ।
ਪਰ ਉਹ ਜਿਹੜੇ ਕਾਰਜ ਨੇ ਉਹ ਤਾਂ ਹੈਗੇ ਨੇ ਨਾ, ਇਸ ਕਰਕੇ ਸਾਨੂੰ ਅਲੱਗ-ਅਲੱਗ ਲੈਵਲ 'ਤੇ ਬਹੁਤ ਤਰ੍ਹਾਂ ਨਾਲ ਇਹ ਕਾਰਜ ਕਰਨੇ ਨੇ। ਉਹਦੇ ਲਈ ਮਾਇਕ ਸਹਾਇਤਾ ਦੀ ਬਹੁਤ ਵੱਡੀ ਲੋੜ ਹੈ। ਯੂਨਾਈਟਿਡ ਸਿੱਖਸ ਹਮੇਸ਼ਾ ਹੀ ਕਮਿਊਨਿਟੀ ਵਾਸਤੇ ਤਤਪਰ ਰਹਿੰਦੀ ਹੈ, ਤਾਂ ਕਿ ਜਿੱਥੇ ਵੀ ਲੋੜ ਪੈਂਦੀ ਹੈ, ਯੂਨਾਈਟਿਡ ਸਿੱਖਸ ਗਿਆਰਾਂ ਦੇਸ਼ਾਂ ਵਿੱਚ ਹੋਣ ਕਰਕੇ ਅਸੀਂ ਉਪਰਾਲਾ ਕਰਦੇ ਹਾਂ ਕਿ ਅਸੀਂ ਛੇਤੀ ਤੋਂ ਛੇਤੀ, ਚਾਹੇ ਉਹ ਪਾਕਿਸਤਾਨ ਸਾਈਡ ਸਾਡੀ ਕਮਿਊਨਿਟੀ ਹੈ, ਚਾਹੇ ਗੁਰਦੁਆਰਾ ਕਰਤਾਰ ਸਾਹਿਬ ਆ, ਕਰਤਾਰਪੁਰ ਸਾਹਿਬ ਆ, ਇਸ ਤਰੀਕੇ ਨਾਲ ਜਿਹੜਾ ਹਸਨ ਅਬਦਾਲ ਦਾ ਏਰੀਆ ਸੀ ਜਾਂ ਹੋਰ ਏਰੀਆ ਸੀ ਜਿੱਥੇ ਵੀ ਆਪਣੇ ਉੱਧਰ ਵੀ ਸੰਗਤਾਂ ਪ੍ਰਭਾਵਿਤ ਹੋਈਆਂ, ਚੜ੍ਹਦੇ ਪੰਜਾਬ ਵਿੱਚ ਵੀ ਪ੍ਰਭਾਵਿਤ ਹੋਈਆਂ, ਉਹਨਾਂ ਸਾਰਿਆਂ ਲਈ ਵੱਧ ਤੋਂ ਵੱਧ ਚੜ੍ਹ ਕੇ ਯੂਨਾਈਟਿਡ ਸਿੱਖਸ ਕਮਿਊਨਿਟੀ ਦੇ ਸਹਿਯੋਗ ਨਾਲ ਇਹ ਸਾਰੇ ਉਪਰਾਲੇ ਕਰ ਰਹੇ।
ਤੇ ਜੇ ਅਖੀਰ ਦੇ ਵਿੱਚ ਜਿਹੜਾ ਡੋਨੇਟ ਜਿਵੇਂ ਕਰਨਾ, ਜੇ ਕਿਸੇ ਨੇ ਕੋਈ ਪਲੱਜ ਦੇਣੀ ਹੈ, ਕਿਸ ਤਰੀਕੇ ਨਾਲ ਦੇ ਸਕਦਾ, ਕਿਸ ਵੈਬਸਾਈਟ ਤੇ ਜਾਂ ਕਿਹੜੇ ਕਿਹੜੇ ਗੁਰੂ ਘਰ ਦੇ ਵਿੱਚ ਆਪਣੇ ਜਿਵੇਂ ਸਟਾਲ ਲੱਗੇ ਨੇ, ਕਿਵੇਂ ਦੇ ਸਕਦਾ?
ਜਿਸ ਤਰ੍ਹਾਂ ਕਿ ਅੱਜ ਦਾ ਜਿਹੜਾ ਉਪਰਾਲਾ ਸੀ, ਇਹ Sikh Motorcycle club ਦਾ ਤੇ ਯੂਨਾਈਟਿਡ ਸਿੱਖ ਦਾ ਇਕੱਠਾ ਉਪਰਾਲਾ ਆ, ਜਿਹਦੇ ਵਿੱਚ ਸਿੱਖ ਮੋਟਰਸਾਈਕਲ ਦੀ ਵੈਬਸਾਈਟ 'ਤੇ ਵੀ ਜਾ ਸਕਦੇ ਨੇ, ਉਹਨਾਂ ਨਾਲ ਕੰਟੈਕਟ ਵੀ ਕਰ ਸਕਦੇ ਨੇ ਤੇ ਉਹਨਾਂ ਨੂੰ ਉੱਥੇ ਵੀ ਡੋਨੇਸ਼ਨ ਕਰ ਸਕਦੇ ਨੇ। ਉਹ ਵੀ ਯੂਨਾਈਟਿਡ ਸਿੱਖਸ ਵਾਸਤੇ ਹੀ Sikh Motorcycle ਕਰ ਰਿਹਾ। ਯੂਨਾਈਟਿਡ ਸਿੱਖਸ ਦੀ ਵੈਬਸਾਈਟ 'ਤੇ ਜਾ ਕੇ ਵੀ ਜਿਹੜੀ ਡੋਨੇਸ਼ਨ ਆ ਉਹ ਕੀਤੀ ਜਾ ਸਕਦੀ ਹੈ। ਸਾਡਾ ਟੀ ਡੀ ਬੈਂਕ ਦਾ ਅਕਾਊਂਟ ਹੈ ਕੈਨੇਡਾ ਦੇ ਅੰਦਰ, ਉਹਦੇ ਵੀ ਜਾ ਉੱਥੇ ਵੀ ਜਾ ਕੇ ਤੁਸੀਂ ਟੀ ਡੀ ਵਿੱਚ ਡਾਇਰੈਕਟ ਟ੍ਰਾਂਸਫਰ ਕਰ ਸਕਦੇ ਹੋ ਜਾਂ ਡਿਪੋਜ਼ਿਟ ਕਰ ਸਕਦੇ ਹੋ। ਉਹਦੇ ਨਾਲ ਨਾਲ ਜਿਸ ਤਰ੍ਹਾਂ ਸੁਖਵਿੰਦਰ ਸਿੰਘ ਜੀ ਵੀਰ ਜੀ ਨੇ ਜਾਂ ਮੇਰਾ ਜਿਹੜਾ ਨੰਬਰ ਹੈ, ਅਸੀਂ ਪਰਸਨਲ ਵੀ ਸ਼ੇਅਰ ਕਰ ਸਕਦੇ ਹਾਂ ਜੇ ਤੁਸੀਂ ਅਲਾਓ ਕਰਦੇ ਹੋ, ਤੇ ਸਾਨੂੰ ਕਾਲ ਕਰਕੇ ਹੋਰ ਇਨਫੋਰਮੇਸ਼ਨ ਵੀ ਲੈ ਸਕਦੇ ਨੇ ਤੇ ਉਹ ਡੋਨੇਸ਼ਨ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ।
ਆਪਣਾ ਜਿਹੜੇ ਵੈਬਸਾਈਟ, ਹਾਂਜੀ,
ਨੰਬਰ ਦੋ 'ਤੇ ਮੈਂ ਇੱਕ ਮੈਂਸ਼ਨ ਕਰਨਾ ਚਾਹੁੰਦਾ ਹਾਂ ਕਿ ਯੂਨਾਈਟਿਡ ਸਿੱਖਸ ਜਿਹੜੀ ਆ ਉਹ ਕੈਨੇਡਾ ਵਿੱਚ ਚੈਰੀਟੇਬਲ ਆਰਗੇਨਾਈਜੇਸ਼ਨ ਆ, ਤੇ ਜਦੋਂ ਤੁਸੀਂ ਸਾਨੂੰ ਡੋਨੇਸ਼ਨ ਕਰਦੇ ਹੋ ਤੇ ਅਸੀਂ ਤੁਹਾਨੂੰ ਟੈਕਸ ਕਲੇਮ ਕਰਨ ਵਾਲੀ ਰਸੀਦ ਦਿਆਂਗੇ, ਤਾਂ ਕਿ ਜਦੋਂ ਤੁਸੀਂ ਸਾਲ ਬਾਅਦ ਟੈਕਸ ਭਰੋ, ਤੁਸੀਂ ਆਪਣੇ ਅਕਾਊਂਟੈਂਟ ਦੇ ਥਰੂ ਉਹ ਪੈਸੇ ਜਿਹੜੇ ਨੇ ਉਹਦੇ ਵਿੱਚੋਂ ਆਲਮੋਸਟ ਸੱਤਰ ਪਝੱਤਰ ਪਰਸੈਂਟ ਜਿਹੜਾ ਪੈਸਾ ਹੈ ਤੁਹਾਨੂੰ ਵਾਪਸ ਵੀ ਆ ਸਕਦਾ। ਸੋ ਇਹ ਦੋ ਕਾਜ ਹੋ ਜਾਣਗੇ, ਇੱਕ ਤਾਂ ਅਸੀਂ ਚੰਗੀ ਮਾਇਆ ਡੋਨੇਟ ਕਰ ਸਕਦੇ ਹਾਂ, ਵੱਧ ਵੱਡਾ ਹਿੱਸਾ ਲੈ ਸਕਦੇ ਹਾਂ, ਤੇ ਦੂਜਾ ਉਹਦੇ ਵਿੱਚੋਂ ਕਿ ਸਾਨੂੰ ਸਾਲ ਐਂਡ 'ਤੇ ਜਦੋਂ ਅਸੀਂ ਟੈਕਸ ਭਰਾਂਗੇ ਤੇ ਸਾਨੂੰ ਉਹ ਪੈਸੇ ਸਰਕਾਰ ਵੱਲੋਂ ਵੀ ਵਾਪਸ ਆ ਜਾਣਗੇ।
ਤੁਸੀਂ ਆਪਣੇ ਕੰਨੀਓ ਜਿਹੜਾ ਨੰਬਰ ਤੇ ਵੈਬਸਾਈਟ ਆ ਜਿਹੜੀ ਜਿੱਥੇ ਆਪਾਂ ਪੇ ਕਰਦੇ ਹਾਂ, ਉਹ ਵੀ ਮੈਂਸ਼ਨ।
ਹਾਂਜੀ, ਅ, ਸਾਡੇ ਮੇਰਾ ਪਰਸਨਲ ਨੰਬਰ ਹੈ ਜੀ ਚਾਰ ਇੱਕ ਛੇ, ਅੱਠ ਨੌਂ ਪੰਜ, ਚਾਰ ਇੱਕ ਜ਼ੀਰੋ ਜ਼ੀਰੋ ਤੇ ਰਣਬੀਰ ਵੀਰ ਜੀ ਦਾ ਚਾਰ ਇੱਕ ਛੇ, ਤਿੰਨ ਜ਼ੀਰੋ ਦੋ, ਦੋ ਦੋ ਤਿੰਨ ਚਾਰ। ਜਿਹੜੀ ਯੂਨਾਈਟਿਡ ਸਿੱਖਸ ਦੀ ਵੈਬਸਾਈਟ ਆ ਯੂਨਾਈਟਿਡ ਸਿੱਖਸ ਡਾਟ ਓ ਆਰ ਜੀ। ਤੇ ਇਸ ਤੋਂ ਇਲਾਵਾ ਸਾਰੇ ਸੋਸ਼ਲ ਮੀਡੀਆ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਹਰੇਕ ਸੋਸ਼ਲ ਮੀਡੀਆ ਤੇ ਯੂਨਾਈਟਿਡ ਸਿੱਖਸ ਦੇ ਅਕਾਊਂਟ ਨੇ। ਤੁਸੀਂ ਸਰਚ ਕਰੋਗੇ ਯੂਨਾਈਟਿਡ ਸਿੱਖਸ ਤੇ ਤੁਸੀਂ ਕਿਸੇ ਵੀ ਪੋਸਟ ਤੇ ਜਾਓਗੇ ਤਾਂ ਉਹਦੇ ਵਿੱਚ ਵੀ ਅਸੀਂ ਲਿੰਕ ਦਿੱਤੇ ਹੋਏ ਨੇ। ਸੋ ਇਸ ਤਰੀਕੇ ਦੇ ਨਾਲ ਕਹਿ ਲਓ ਵੀ ਜਿਹੜੀ ਮਦਦ ਆ ਆਪਾਂ ਹੜ੍ਹ ਪੀੜਤਾਂ ਦੇ ਲਈ ਕਰ ਸਕਦੇ ਹਾਂ ਜੀ।
ਟੀ ਡੀ ਬੈਂਕ ਦਾ ਜਿਹੜਾ ਬੈਂਕ ਅਕਾਊਂਟ ਆ ਉੱਥੇ ਵੀ ਜਿਹੜੇ ਆ।
ਜਿਹੜਾ ਹਾਂਜੀ ਅਕਾਊਂਟ ਨੰਬਰ ਹੈ ਜੀ ਬਵੰਜਾ ਤੇਤੀ ਚਾਰ ਸੌ ਉੱਨੀ ਅਕਾਊਂਟ ਨੰਬਰ ਹੈ। ਜਿਹੜਾ ਟ੍ਰਾਂਜ਼ਿਟ ਨੰਬਰ ਹੈ ਉਹ ਹੈਗਾ ਜੀ ਜ਼ੀਰੋ ਇੱਕ ਅੱਠ ਚਾਰ ਦੋ, ਯਾਨੀ ਇੱਕ ਜ਼ੀਰੋ ਅਠਾਰਾਂ ਬਿਆਲੀ ਇਹ ਟ੍ਰਾਂਜ਼ਿਟ ਨੰਬਰ ਹੈ। ਅਕਾਊਂਟ ਨੰਬਰ ਬਵੰਜਾ ਤੇਤੀ ਚਾਰ ਸੌ ਉੱਨੀ। ਤੁਸੀਂ ਕਿਸੇ ਵੀ ਟੀ ਡੀ ਕੈਨੇਡਾ ਦੀ ਬ੍ਰਾਂਚ ਦੇ ਵਿੱਚ ਜਾ ਕੇ ਡਾਇਰੈਕਟ ਡਿਪੋਜ਼ਿਟ ਵੀ ਕਰ ਸਕਦੇ ਹੋ,
ਜਾਂ ਤੁਸੀਂ ਘਰੋਂ ਵੀ ਆਨਲਾਈਨ ਬੈਠੇ ਹੋਏ ਟੀ ਡੀ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਸਕਦੇ।
ਵਿੱਚ ਟ੍ਰਾਂਸਫਰ ਕਰ ਸਕਦੇ ਹੋ। ਹਾਂਜੀ, ਤੇ ਮੇਨ ਇੱਕ ਵਾਰੀ ਫੇਰ ਵੀ ਕੋਈ ਵੀ ਤੁਸੀਂ ਡੋਨੇਸ਼ਨ ਕਰਦੇ ਹੋ ਤਾਂ ਤੁਹਾਨੂੰ ਚੈਰੀਟੇਬਲ ਰਸੀਦ ਮਿਲੂਗੀ। ਤੇ ਐਂਡ ਦੇ ਵਿੱਚ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਸਾਡਾ, ਅਸੀਂ ਪੰਜਾਬ ਦੇ ਹਾਂ, ਨੁਕਸਾਨ ਬਹੁਤ ਹੋਇਆ, ਪਰ ਅਸੀਂ ਰਲ ਮਿਲ ਕੇ ਮੁੜ ਕੇ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਲਿਆ ਸਕਦੇ ਹਾਂ। ਆਓ ਰਲ ਮਿਲ ਕੇ ਆਪਾਂ ਪੰਜਾਬ ਦੀ ਮਦਦ ਕਰੀਏ ਜੀ।
ਸੋ ਇਹ ਸਨ ਸਿੱਖ ਮੋਟਰਸਾਈਕਲ ਕਲੱਬ ਤੇ ਯੂਨਾਈਟਿਡ ਸਿੱਖ ਦੇ ਮੈਂਬਰ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਕਿਸ ਤਰੀਕੇ ਨਾਲ ਜਿਹੜੀ ਇਹ ਕਾਰਜ ਆਰੰਭੇ ਗਏ ਨੇ, ਔਰ ਜਿਹਦੇ ਵਿੱਚ ਉਹਨਾਂ ਨੇ ਇਹ ਵੀ ਦੱਸਿਆ ਵੀ ਸਾਡੇ ਕੋਲੇ ਜਿਹੜਾ ਟੀਚਾ ਸਾਡਾ ਇੱਕ ਮਿਲੀਅਨ ਡਾਲਰ ਦਾ ਹੈ, ਜਿਹਦੇ ਵਿੱਚ ਬਹੁਤ ਸਾਰੀ ਰਕਮ, ਜਿਹਨੂੰ ਕਹਿ ਦਈਏ ਵੀ ਸੱਠ ਸੱਤਰ ਪਰਸੈਂਟ ਅਸੀਂ ਰਿਕਵਰ ਕਰ ਚੁੱਕੇ ਹਾਂ ਔਰ ਬਾਕੀ ਰਹਿੰਦੀ ਰਕਮ ਅਸੀਂ ਵੀ ਸੰਗਤਾਂ ਨੂੰ ਇਹ ਅਪੀਲ ਕਰਦੇ ਹਾਂ, ਸੰਗਤਾਂ ਨੂੰ ਇਹ ਆਪਣੇ ਗੁਜ਼ਾਰਿਸ਼ ਕਰਦੇ ਹਾਂ ਵੀ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਓ, ਯੋਗਦਾਨ ਪਾਓ, ਕਿਉਂਕਿ ਜਿਹੜੇ ਪਿੱਛੇ ਵਸਦਾ ਪੰਜਾਬ ਆ, ਪੰਜਾਬ ਸਾਡਾ ਕਿਉਂਕਿ ਇਸ ਵੇਲੇ ਤਰਾਸਦੀ ਦੇ ਵਿੱਚ ਆ, ਕਿਉਂਕਿ ਉਹਨੂੰ ਮੁੜ ਸੁਰਜੀਤ ਕਰਨ ਲਈ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਕਰਨੇ ਪੈਣਗੇ, ਕਿਉਂਕਿ ਉੱਥੇ ਹਲੇ ਪਾਣੀ ਦਾ ਲੈਵਲ ਜ਼ਰੂਰ ਘਟਿਆ, ਪਰ ਜਿਹੜੀ ਮਿੱਟੀ ਹੈ ਜਾਂ ਜਿਹੜੇ ਘਰ ਢਹਿ ਗਏ ਨੇ ਜਾਂ ਕਿਸੇ ਦੇ ਡੰਗਰ ਵੱਛਾ, ਜੋ ਵੀ ਚੀਜ਼ਾਂ ਮਤਲਬ ਕਰਨ ਵਾਲੀਆਂ, ਉਹਦੇ ਲਈ ਬੜੇ ਹੀ ਪੈਸੇ ਦੀ ਲੋੜ ਆ। ਔਰ ਯੂਨਾਈਟਿਡ ਸਿੱਖਸ ਕੰਨੀਓ ਇਹ ਇੱਕ ਕਈ ਪਿੰਡਾਂ ਨੂੰ ਅਡੋਪਟ ਕੀਤਾ ਗਿਆ, ਜਿਹਦੇ 'ਚ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਅਡੋਪਟ ਕੀਤੇ ਨੇ। ਸੋ ਇਹ ਅੱਜ ਜਿਹੜਾ ਉਪਰਾਲਾ ਸਿੱਖ ਮੋਟਰਸਾਈਕਲ ਕਲੱਬ ਤੇ ਯੂਨਾਈਟਿਡ ਸਿੱਖਸ ਜਿਹੜੀ ਜੋ ਉਹਨਾਂ ਕੰਨੀਓ ਸਾਂਝਾ ਕੀਤਾ ਗਿਆ, ਔਰ ਉਹਨਾਂ ਦੇ ਕਹਿਣ ਮੁਤਾਬਕ ਜਿਹੜੇ ਬਾਹਰ ਵਸਦੇ ਲੋਕ ਨੇ, ਵਿਦੇਸ਼ਾਂ ਦੇ ਵਿੱਚ ਵਸਦੇ ਲੋਕ ਨੇ, ਉਹ ਘਰੋਂ ਜਿਹੜੇ ਬਣਦੇ ਸਰਦੇ ਹੁੰਦੇ ਆ, ਔਰ ਉਹਨਾਂ ਹਰ ਇੱਕ ਨੂੰ ਚਾਹੀਦਾ, ਚਾਹੇ ਤਿਲ ਫੁੱਲ ਜਿਹੜੀ ਵੀ ਕੋਈ ਆਪਾਂ ਨੂੰ ਹੈਗਾ, ਚਾਹੇ ਡਾਲਰ ਭੇਂਟ ਕਰੋ, ਚਾਹੇ ਸੌ ਡਾਲਰ, ਚਾਹੇ ਦਸ ਡਾਲਰ, ਚਾਹੇ ਪੰਜ ਡਾਲਰ, ਜੋ ਵੀ ਤੁਹਾਡਾ ਬਣਦਾ ਆਪਣਾ ਦਸਵੰਧ ਕੱਢ ਕੇ ਇਸ ਤਰੀਕੇ ਦੇ ਜਿਹੜਾ ਕੌਜ਼ ਲਈ ਦਾਨ ਸਾਨੂੰ ਜ਼ਰੂਰ ਕਰਨਾ ਚਾਹੀਦਾ, ਤਾਂ ਕਿ ਜਿਹੜਾ ਪਿੱਛੇ ਸਾਡਾ ਚੌਵੀ ਘੰਟੇ ਜਿਹੜਾ ਸਾਡਾ ਦਿਮਾਗ ਪਿੱਛੇ ਸਾਡੇ ਪੰਜਾਬ, ਕਿਉਂਕਿ ਅਸੀਂ ਆਏ ਉੱਥੋਂ, ਸਾਡੀਆਂ ਜੜ੍ਹਾਂ ਉੱਥੇ, ਸਾਡੇ ਰੂਟਸ ਜਿਹੜੇ, ਕਿਉਂਕਿ ਅਸੀਂ ਉਹ ਕਦੇ ਭੁੱਲ ਨਹੀਂ ਸਕਦੇ ਔਰ ਰਹਿੰਦੀ ਦੁਨੀਆ ਤੱਕ ਨਹੀਂ ਅਸੀਂ ਭੁੱਲਣਾ, ਕਿਉਂਕਿ ਪੰਜਾਬ ਪੰਜਾਬੀ ਨਾਲ ਹਮੇਸ਼ਾ ਖੜਾ, ਹੋਰ ਕੋਈ ਖੜੇ ਨਾ ਖੜੇ। ਸੋ ਲੋੜ ਹੈ ਜੀ ਸਾਨੂੰ ਵੀ ਇਸ ਤਰ੍ਹਾਂ ਦਾ ਜਿਹੜਾ ਹਮਲਾ ਮਾਰਨ ਦੀ, ਤਾਂ ਕਿ ਅਸੀਂ ਪੰਜਾਬ ਨੂੰ ਮੁੜ ਸੁਰਜੀਤ ਕਰ ਸਕੀਏ। ਸੋ ਮਿਲਦੇ ਹਾਂ ਅਗਲੀ ਅਪਡੇਟ ਦੇ ਨਾਲ, ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ Bhupinder Grewal, daily post Punjabi, Brampton, Canada.